ਸਵਾਗਤ ਹੈ ਜੀ। ਚਲੋ ਅੱਜ ਗੱਲ ਕਰਦੇ ਹਾਂ ਮੱਧਕਾਲੀਨ ਭਾਰਤ ਦੇ ਉਸ ਦਿਲਚਸਪ ਦੌਰ ਦੀ। ਇੱਕ ਅਜਿਹਾ ਸਮਾਂ ਜਦੋਂ ਨਵੇਂ-ਨਵੇਂ ਰਾਜਵੰਸ਼ ਸਾਹਮਣੇ ਆ ਰਹੇ ਸੀ ਤੇ ਸੱਤਾ ਲਈ, ਕੀ ਕਹਿਣੇ, ਇੱਕ ਜ਼ਬਰਦਸਤ ਖਿੱਚੋਤਾਣ ਚੱਲ ਰਹੀ ਸੀ। ਇਹ ਉਹ ਸਮਾਂ ਸੀ ਜਿੱਥੇ ਸਾਮਰਾਜ ਬਣਦੇ ਸੀ, ਟੁੱਟਦੇ ਸੀ ਤੇ ਰਾਜਾ ਬਣਨ ਦੇ ਨਿਯਮ ਵੀ, ਹਾਂ, ਉਹ ਵੀ ਬਦਲ ਰਹੇ ਸਨ।
ਤਾਂ ਸਭ ਤੋਂ ਵੱਡਾ ਸਵਾਲ ਤਾਂ ਇਹੀ ਉੱਠਦਾ ਹੈ ਨਾ ਕਿ ਆਖਿਰ ਇਸ ਦੌਰ ਵਿੱਚ ਕੋਈ ਰਾਜਾ ਬਣਦਾ ਕਿਵੇਂ ਸੀ? ਸੱਤਾ ਹਾਸਲ ਕਰਨ ਲਈ, ਆਪਣਾ ਰੁਤਬਾ ਬਣਾਉਣ ਲਈ ਤੇ ਫਿਰ ਇੱਕ ਪੂਰੇ ਰਾਜ ਨੂੰ ਚਲਾਉਣ ਲਈ ਕਿਹੋ ਜਿਹੀਆਂ ਚਾਲਾਂ ਚੱਲੀਆਂ ਜਾਂਦੀਆਂ ਸਨ? ਚਲੋ ਅੱਜ ਇਸੇ ਗੱਲ ਦੀ ਤਹਿ ਤੱਕ ਚੱਲਦੇ ਹਾਂ।
ਤਾਂ ਗੱਲ ਸ਼ੁਰੂ ਹੁੰਦੀ ਹੈ 7ਵੀਂ ਸਦੀ ਤੋਂ। 7ਵੀਂ ਤੋਂ ਲੈ ਕੇ 12ਵੀਂ ਸਦੀ ਤੱਕ ਤੁਸੀਂ ਸਮਝੋ ਕਿ ਭਾਰਤੀ ਉਪ ਮਹਾਦੀਪ ਦਾ ਪੂਰਾ ਸਿਆਸੀ ਨਕਸ਼ਾ ਹੀ ਬਦਲ ਗਿਆ। ਜੋ ਪੁਰਾਣੀਆਂ ਤਾਕਤਾਂ ਸੀ, ਉਹ ਕਮਜ਼ੋਰ ਪੈ ਗਈਆਂ ਤੇ ਉਹਨਾਂ ਦੀ ਥਾਂ ਤੇ ਕਈ ਨਵੇਂ ਤਗੜੇ ਰਾਜਵੰਸ਼ ਉੱਭਰ ਕੇ ਸਾਹਮਣੇ ਆਏ। ਤੇ ਇਹਨਾਂ ਨੇ ਸਿਰਫ ਰਾਜ ਨਹੀਂ ਕੀਤਾ, ਸਗੋਂ ਇਤਿਹਾਸ ਦਾ ਰੁੱਖ ਹੀ ਮੋੜ ਦਿੱਤਾ। ਅੱਛਾ, ਤਾਂ ਇਸ ਨਵੀਂ ਗੇਮ ਦੇ ਵੱਡੇ ਖਿਡਾਰੀ ਕੌਣ ਸੀ? ਦੇਖੋ, ਪੱਛਮ ਵਿੱਚ ਸੀ ਗੁਰਜਰ ਪ੍ਰਤਿਹਾਰ, ਦੱਖਣ ਵਿੱਚ ਰਾਸ਼ਟਰਕੂਟ ਆਪਣਾ ਦਬਦਬਾ ਬਣਾ ਰਹੇ ਸੀ, ਪੂਰਬ ਵਿੱਚ ਪਾਲ ਵੰਸ਼ ਦਾ ਬੋਲਬਾਲਾ ਸੀ ਤੇ ਦੱਖਣ ਵਿੱਚ ਬਹੁਤ ਦੂਰ ਸ਼ਕਤੀਸ਼ਾਲੀ ਚੋਲ। ਤੇ ਹਾਂ, ਦਿੱਲੀ ਅਜਮੇਰ ਦੇ ਇਲਾਕੇ ਵਿੱਚ ਚਾਹਮਾਨ, ਜਿਨ੍ਹਾਂ ਨੂੰ ਅਸੀਂ ਆਮ ਤੌਰ ਤੇ ਚੌਹਾਨ ਕਹਿੰਦੇ ਹਾਂ। ਬਸ ਇਹਨਾਂ ਰਾਜਵੰਸ਼ਾਂ ਦੀ ਆਪਸੀ ਖਿੱਚੋਤਾਣ ਹੀ ਇਸ ਪੂਰੀ ਕਹਾਣੀ ਦਾ ਸੈਂਟਰ ਪੁਆਇੰਟ ਹੈ।
ਤਾਂ ਫਿਰ ਸਵਾਲ ਉਹੀ ਕਿ ਇੱਕ ਨਵਾਂ ਰਾਜਾ ਆਉਂਦਾ ਕਿੱਥੋਂ ਸੀ? ਦੇਖੋ, ਇਸ ਦੌਰ ਵਿੱਚ ਨਾ ਰਾਜਿਆਂ ਦਾ ਇੱਕ ਨਵਾਂ ਹੀ ਕਲਾਸ ਉੱਭਰ ਕੇ ਆਇਆ ਤੇ ਉਹਨਾਂ ਦੇ ਸੱਤਾ ਤੇ ਕਾਬਜ਼ ਹੋਣ ਦਾ ਇੱਕ ਖਾਸ ਪੈਟਰਨ ਸੀ, ਇੱਕ ਪਲੇਬੁੱਕ ਸੀ ਤੇ ਇਸ ਦੇ ਦੋ ਮੁੱਖ ਰਸਤੇ ਸਨ।
ਅੱਛਾ, ਇਸ ਪੂਰੇ ਸਿਸਟਮ ਨੂੰ ਸਮਝਣ ਲਈ ਨਾ ਇੱਕ ਸ਼ਬਦ ਬਹੁਤ ਜ਼ਰੂਰੀ ਹੈ, ਸਾਮੰਤ। ਹੁਣ ਇਹ ਸਾਮੰਤ ਕੌਣ ਸੀ? ਇਹ ਅਸਲ ਵਿੱਚ ਵੱਡੇ ਵੱਡੇ ਜ਼ਿਮੀਂਦਾਰ ਜਾਂ ਤਕੜੇ ਯੋਧਾ ਸਰਦਾਰ ਹੁੰਦੇ ਸੀ। ਰਾਜਾ ਇਹਨਾਂ ਨੂੰ ਆਪਣੇ ਅਧੀਨ ਰੱਖਦਾ ਸੀ। ਇਹਨਾਂ ਦਾ ਕੰਮ ਕੀ ਸੀ? ਰਾਜੇ ਨੂੰ ਤੋਹਫੇ ਭੇਜਣਾ, ਦਰਬਾਰ ਵਿੱਚ ਹਾਜ਼ਰੀ ਭਰਨਾ ਤੇ ਜਦੋਂ ਵੀ ਲੋੜ ਪਵੇ ਫੌਜ ਲੈ ਕੇ ਪਹੁੰਚ ਜਾਣਾ। ਪਰ ਇਹੀ ਸਿਸਟਮ ਅੱਗੇ ਜਾ ਕੇ ਰਾਜੇ ਲਈ ਸਿਰਦਰਦੀ ਵੀ ਬਣ ਜਾਂਦਾ ਸੀ।
ਇਹ ਬਿਲਕੁਲ ਇੱਕ ਪੌੜੀ ਚੜ੍ਹਨ ਵਰਗਾ ਕੰਮ ਸੀ। ਸਭ ਤੋਂ ਪਹਿਲਾਂ ਤੁਸੀਂ ਸਾਮੰਤ ਹੋ, ਫਿਰ ਜਿਵੇਂ-ਜਿਵੇਂ ਤੁਹਾਡੇ ਕੋਲ ਤਾਕਤ ਤੇ ਪੈਸਾ ਆਉਂਦਾ, ਤੁਸੀਂ ਆਪਣੇ ਆਪ ਨੂੰ ਮਹਾਸਾਮੰਤ ਜਾਂ ਮਹਾਮੰਡਲੇਸ਼ਵਰ ਕਹਿਣਾ ਸ਼ੁਰੂ ਕਰ ਦਿੰਦੇ, ਮਤਲਬ ਸਰਦਾਰਾਂ ਦਾ ਸਰਦਾਰ। ਤੇ ਫਿਰ ਜਿਵੇਂ ਹੀ ਸਹੀ ਮੌਕਾ ਮਿਲਦਾ, ਤੁਸੀਂ ਆਪਣੇ ਹੀ ਰਾਜੇ ਨੂੰ ਪਾਸੇ ਕਰਕੇ ਖੁਦ ਆਜ਼ਾਦ ਰਾਜਾ ਬਣ ਜਾਂਦੇ। ਇਸ ਦੀ ਸਭ ਤੋਂ ਕਲਾਸਿਕ ਉਦਾਹਰਣ ਹੈ ਰਾਸ਼ਟਰਕੂਟਾਂ ਦਾ ਦੰਤੀ ਦੁਰਗ। ਉਸਨੇ ਆਪਣੇ ਚਾਲੁਕਿਆ ਰਾਜੇ ਨੂੰ ਹਰਾਇਆ ਤੇ ਆਪਣਾ ਹੀ ਵੰਸ਼ ਸ਼ੁਰੂ ਕਰ ਦਿੱਤਾ।
ਤਾਂ ਮੋਟੇ ਤੌਰ ਤੇ ਰਾਜ ਸਥਾਪਿਤ ਕਰਨ ਦੇ ਦੋ ਤਰੀਕੇ ਹੋ ਗਏ। ਪਹਿਲਾ ਇਨਸਾਈਡਰ ਦਾ ਰਾਹ, ਯਾਨੀ ਸਿਸਟਮ ਦੇ ਅੰਦਰੋਂ ਹੀ ਉੱਪਰ ਉੱਠਣਾ, ਜਿਵੇਂ ਰਾਸ਼ਟਰਕੂਟਾਂ ਨੇ ਕੀਤਾ। ਦੂਜਾ ਰਾਹ ਸੀ ਆਊਟਸਾਈਡਰ ਦਾ, ਜੋ ਆਪਣੇ ਫੌਜੀ ਦਮ ਤੇ ਇੱਕ ਨਵਾਂ ਰਾਜ ਖੜਾ ਕਰ ਦਿੰਦਾ ਸੀ। ਤੇ ਇਸ ਦੀ ਇੱਕ ਬਹੁਤ ਹੀ ਵਧੀਆ ਉਦਾਹਰਣ ਹੈ ਗੁਰਜਰ ਪ੍ਰਤੀਹਾਰ ਹਰੀਚੰਦਰ ਦੀ। ਉਹ ਜਨਮ ਤੋਂ ਬ੍ਰਾਹਮਣ ਸੀ, ਪਰ ਉਸਨੇ ਆਪਣਾ ਪੁਸ਼ਤੈਨੀ ਕੰਮ ਛੱਡ ਕੇ ਤਲਵਾਰ ਚੁੱਕੀ ਤੇ ਸਫਲਤਾਪੂਰਵਕ ਇੱਕ ਪੂਰਾ ਰਾਜ ਕਾਇਮ ਕਰ ਲਿਆ।
ਚਲੋ ਮੰਨ ਲਿਆ ਕਿ ਰਾਜਾ ਬਣ ਗਏ, ਪਰ ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਅਸਲੀ ਚੁਣੌਤੀ ਤਾਂ ਹੁਣ ਸ਼ੁਰੂ ਹੁੰਦੀ ਹੈ, ਰਾਜ ਨੂੰ ਚਲਾਉਣਾ। ਤਾਂ ਫਿਰ ਇਹ ਨਵੇਂ ਰਾਜੇ ਆਪਣਾ ਪ੍ਰਬੰਧ ਕਿਵੇਂ ਕਰਦੇ ਸੀ? ਆਪਣੀਆਂ ਵੱਡੀਆਂ-ਵੱਡੀਆਂ ਫੌਜਾਂ ਦਾ ਖਰਚਾ ਕਿੱਥੋਂ ਕੱਢਦੇ ਸੀ? ਤੇ ਆਪਣੀ ਹਕੂਮਤ ਨੂੰ ਸਹੀ ਕਿਵੇਂ ਠਹਿਰਾਉਂਦੇ ਸੀ? ਚਲੋ ਦੇਖਦੇ ਹਾਂ।
ਸਭ ਤੋਂ ਪਹਿਲਾਂ ਤਾਂ ਆਪਣੀ ਤਾਕਤ ਦਾ ਦਿਖਾਵਾ ਕਰਨਾ ਜ਼ਰੂਰੀ ਸੀ। ਇਸ ਲਈ ਰਾਜਿਆਂ ਨੇ ਬਹੁਤ ਵੱਡੇ-ਵੱਡੇ ਟਾਈਟਲ ਰੱਖੇ, ਜਿਵੇਂ ਮਹਾਰਾਜਾਧਿਰਾਜ, ਮਤਲਬ ਰਾਜਿਆਂ ਦਾ ਵੀ ਰਾਜਾ, ਜਾਂ ਤ੍ਰਿਭੁਵਨ ਚੱਕਰਵਰਤਿਨ, ਯਾਨੀ ਤਿੰਨਾਂ ਲੋਕਾਂ ਦਾ ਮਾਲਿਕ। ਪਰ ਇਹ ਸਿਰਫ ਕਹਿਣ ਦੀਆਂ ਗੱਲਾਂ ਸੀ। ਅਸਲੀਅਤ ਤਾਂ ਇਹ ਸੀ ਕਿ ਉਹਨਾਂ ਨੂੰ ਆਪਣੇ ਸਾਮੰਤਾਂ ਤੇ ਹੋਰ ਲੋਕਾਂ ਨਾਲ ਪਾਵਰ ਸ਼ੇਅਰ ਕਰਨੀ ਹੀ ਪੈਂਦੀ ਸੀ।
ਹੁਣ ਦੇਖੋ, ਰਾਜ ਚਲਾਉਣ ਲਈ ਸਭ ਤੋਂ ਜ਼ਰੂਰੀ ਚੀਜ਼ ਕੀ ਹੈ? ਪੈਸਾ। ਤੇ ਪੈਸਾ ਕਿੱਥੋਂ ਆਉਂਦਾ ਸੀ? ਟੈਕਸਾਂ ਤੋਂ। ਪਰ ਕਿੰਨੇ ਟੈਕਸ? ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਤਾਮਿਲਨਾਡੂ ਵਿੱਚ ਰਾਜ ਕਰਨ ਵਾਲੇ ਚੋਲ ਵੰਸ਼ ਦੇ ਪੱਥਰਾਂ ਤੇ ਲਿਖੇ ਲੇਖਾਂ ਵਿੱਚ 400 ਤੋਂ ਵੱਧ, ਹਾਂ, 400 ਤੋਂ ਵੀ ਵੱਧ ਵੱਖ-ਵੱਖ ਤਰ੍ਹਾਂ ਦੇ ਟੈਕਸਾਂ ਦਾ ਜ਼ਿਕਰ ਹੈ। ਮਤਲਬ ਸਰੋਤ ਇਕੱਠਾ ਕਰਨ ਦਾ ਕਿੰਨਾ ਜ਼ਬਰਦਸਤ ਸਿਸਟਮ ਸੀ ਉਹਨਾਂ ਦਾ। ਇਹਨਾਂ ਵਿੱਚੋਂ ਇੱਕ ਟੈਕਸ ਦਾ ਜ਼ਿਕਰ ਬਾਰ-ਬਾਰ ਆਉਂਦਾ ਹੈ, ਵੈਟੀ। ਇਹ ਕੋਈ ਕੈਸ਼ ਟੈਕਸ ਨਹੀਂ ਸੀ। ਇਸ ਦਾ ਮਤਲਬ ਸੀ ਜਬਰੀ ਮਜ਼ਦੂਰੀ। ਲੋਕਾਂ ਨੂੰ ਰਾਜੇ ਲਈ ਮੁਫਤ ਵਿੱਚ ਕੰਮ ਕਰਨਾ ਪੈਂਦਾ ਸੀ। ਸੋਚ ਕੇ ਦੇਖੋ, ਇਹ ਆਮ ਲੋਕਾਂ ਤੇ ਕਿੰਨਾ ਵੱਡਾ ਬੋਝ ਹੋਵੇਗਾ, ਉਹਨਾਂ ਦੀ ਜ਼ਿੰਦਗੀ ਕਿੰਨੀ ਮੁਸ਼ਕਿਲ ਹੋਵੇਗੀ। ਤੇ ਕੁਝ ਟੈਕਸ ਤਾਂ ਸੱਚੀ ਬਹੁਤ ਹੀ ਅਜੀਬ ਸੀ, ਜਿਵੇਂ ਕਿ ਜੇ ਤੁਸੀਂ ਆਪਣੇ ਘਰ ਤੇ ਛੱਤ ਪਾਉਣੀ ਹੈ ਤਾਂ ਟੈਕਸ ਦਿਓ, ਜੇ ਖਜੂਰ ਦੇ ਦਰਖਤ ਤੇ ਚੜ੍ਹਨ ਲਈ ਪੌੜੀ ਵਰਤਣੀ ਹੈ ਤਾਂ ਵੀ ਟੈਕਸ, ਇੱਥੋਂ ਤੱਕ ਕਿ ਜੇ ਤੁਹਾਨੂੰ ਆਪਣੇ ਪਰਿਵਾਰ ਦੀ ਜਾਇਦਾਦ ਵਿਰਾਸਤ ਵਿੱਚ ਮਿਲ ਰਹੀ ਹੈ, ਉਸ ਤੇ ਵੀ ਟੈਕਸ। ਮਤਲਬ ਉਹਨਾਂ ਨੇ ਕੋਈ ਚੀਜ਼ ਛੱਡੀ ਨਹੀਂ ਸੀ।
ਹੁਣ ਆਪਣੀ ਇਮੇਜ ਬਣਾਉਣ ਲਈ ਰਾਜੇ ਕੀ ਕਰਦੇ ਸੀ? ਉਹ ਪ੍ਰਸ਼ਸਤੀਆਂ ਲਿਖਵਾਉਂਦੇ ਸੀ। ਇੱਕ ਤਰ੍ਹਾਂ ਦਾ ਸ਼ਾਹੀ ਪੀਆਰ ਜਾਂ ਪ੍ਰੋਪੇਗੈਂਡਾ ਹੁੰਦਾ ਸੀ, ਜਿਸ ਵਿੱਚ ਰਾਜੇ ਦੀਆਂ ਤਾਰੀਫਾਂ ਦੇ ਪੁੱਲ ਬੰਨੇ ਜਾਂਦੇ ਸੀ। ਜਿਵੇਂ ਗਵਾਲੀਅਰ ਵਿੱਚ ਪ੍ਰਤਿਹਾਰ ਰਾਜਾ ਨਾਗਭੱਟ ਦੀ ਇੱਕ ਪ੍ਰਸ਼ਸਤੀ ਮਿਲੀ ਹੈ। ਉਸ ਵਿੱਚ ਲਿਖਿਆ ਹੈ ਕਿ ਵੱਡੇ ਵੱਡੇ ਰਾਜੇ ਤਾਂ ਉਸ ਦੇ ਅੱਗੇ ਉਦੋਂ ਹੀ ਹਾਰ ਮੰਨ ਗਏ ਸੀ ਜਦੋਂ ਉਹ ਸਿਰਫ ਇੱਕ ਰਾਜਕੁਮਾਰ ਸੀ। ਮਤਲਬ ਆਪਣੀ ਇੱਕ ਸੁਪਰ ਹੀਰੋ ਵਾਲੀ ਇਮੇਜ ਬਣਾਉਣ ਦਾ ਇਹ ਵਧੀਆ ਤਰੀਕਾ ਸੀ।
ਇਸ ਪੂਰੇ ਦੌਰ ਦੀ ਇੱਕ ਗੱਲ ਪੱਕੀ ਸੀ, ਲੜਾਈ। ਯੁੱਧ ਲਗਾਤਾਰ ਚੱਲਦੇ ਰਹਿੰਦੇ ਸੀ। ਹਰ ਰਾਜਵੰਸ਼ ਦੂਜੇ ਦੇ ਇਲਾਕੇ ਤੇ ਕਬਜ਼ਾ ਕਰਨਾ ਚਾਹੁੰਦਾ ਸੀ। ਤੇ ਇਹ ਲੜਾਈਆਂ ਐਵੇਂ ਨਹੀਂ ਹੁੰਦੀਆਂ ਸਨ, ਬਲਕਿ ਖਾਸ ਕੀਮਤੀ ਟਾਰਗੇਟਸ ਲਈ ਹੁੰਦੀਆਂ ਸਨ।
ਤੇ ਸਭ ਤੋਂ ਵੱਡਾ ਇਨਾਮ, ਸਭ ਤੋਂ ਵੱਡਾ ਜੈਕਪਾਟ ਸੀ ਗੰਗਾ ਘਾਟੀ ਦਾ ਸ਼ਹਿਰ ਕਨੌਜ। ਉਸ ਸਮੇਂ ਕਨੌਜ ਤੇ ਕਬਜ਼ਾ ਕਰਨ ਦਾ ਮਤਲਬ ਸੀ ਆਪਣੀ ਤਾਕਤ ਤੇ ਇੱਜ਼ਤ ਦਾ ਝੰਡਾ ਗੱਡਣਾ। ਤੇ ਇਸੇ ਲਈ ਇਸ ਇੱਕ ਸ਼ਹਿਰ ਤੇ ਕਬਜ਼ੇ ਲਈ ਇੱਕ ਬਹੁਤ ਲੰਬੀ ਤੇ ਇਤਿਹਾਸਿਕ ਲੜਾਈ ਚੱਲੀ।
ਇਤਿਹਾਸ ਵਿੱਚ ਇਸ ਲੜਾਈ ਨੂੰ ਇੱਕ ਖਾਸ ਨਾਮ ਦਿੱਤਾ ਗਿਆ ਹੈ, ਤ੍ਰਿਪੱਖੀ ਸੰਘਰਸ਼, ਕਿਉਂਕਿ ਇਸ ਵਿੱਚ ਤਿੰਨ ਵੱਡੀਆਂ ਤਾਕਤਾਂ ਆਹਮੋ ਸਾਹਮਣੇ ਸੀ, ਗੁਰਜਰ ਪ੍ਰਤੀਹਾਰ, ਰਾਸ਼ਟਰਕੂਟ ਅਤੇ ਪਾਲ। ਤੇ ਇਹ ਤਿੰਨੋਂ ਰਾਜਵੰਸ਼ ਪੀੜ੍ਹੀਆਂ ਦਰ ਪੀੜ੍ਹੀਆਂ ਇਸ ਇੱਕ ਸ਼ਹਿਰ ਲਈ ਲੜਦੇ ਰਹੇ।
ਲੜਾਈ ਵਿੱਚ ਇੱਕ ਹੋਰ ਟਾਰਗੇਟ ਹੁੰਦਾ ਸੀ, ਮੰਦਿਰ। ਹੁਣ ਸੋਚਣ ਵਾਲੀ ਗੱਲ ਹੈ, ਰਾਜੇ ਮੰਦਿਰਾਂ ਤੇ ਹਮਲਾ ਕਿਉਂ ਕਰਦੇ ਹੋਣਗੇ? ਦੇਖੋ, ਇਸ ਪਿੱਛੇ ਇੱਕ ਬਹੁਤ ਵੱਡੀ ਰਣਨੀਤੀ ਸੀ। ਗੱਲ ਇਹ ਹੈ ਕਿ ਉਸ ਜ਼ਮਾਨੇ ਵਿੱਚ ਮੰਦਿਰ ਸਿਰਫ ਪੂਜਾ ਦੀ ਥਾਂ ਨਹੀਂ ਸੀ, ਉਹ ਤਾਕਤ, ਇੱਜ਼ਤ ਅਤੇ ਸਭ ਤੋਂ ਵੱਧ ਬੇਹਿਸਾਬ ਦੌਲਤ ਦਾ ਖਜ਼ਾਨਾ ਹੁੰਦੇ ਸੀ।
ਇਸ ਦੀ ਸਭ ਤੋਂ ਵੱਡੀ ਉਦਾਹਰਣ ਹੈ ਗਜ਼ਨੀ ਦਾ ਸੁਲਤਾਨ ਮਹਿਮੂਦ। ਉਸਨੇ ਉਪਮਹਾਦੀਪ ਤੇ ਇੱਕ ਦੋ ਵਾਰ ਨਹੀਂ, ਪੂਰੇ 17 ਵਾਰ ਹਮਲੇ ਕੀਤੇ। ਤੇ ਉਸ ਦਾ ਮੁੱਖ ਨਿਸ਼ਾਨਾ ਕੀ ਹੁੰਦਾ ਸੀ? ਗੁਜਰਾਤ ਦੇ ਸੋਮਨਾਥ ਵਰਗੇ ਵੱਡੇ ਤੇ ਅਮੀਰ ਮੰਦਰ। ਉਹ ਇੱਥੋਂ ਸਾਰੀ ਦੌਲਤ ਲੁੱਟਦਾ ਤੇ ਆਪਣੇ ਸ਼ਹਿਰ ਗਜ਼ਨੀ ਨੂੰ ਸ਼ਾਨਦਾਰ ਬਣਾਉਣ ਤੇ ਖਰਚ ਕਰਦਾ। ਤਾਂ ਇਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਮੰਦਰਾਂ ਤੇ ਹਮਲਾ ਕਰਨਾ ਇੱਕ ਸੋਚੀ ਸਮਝੀ ਫੌਜੀ ਚਾਲ ਸੀ।
ਚਲੋ ਹੁਣ ਇੱਕ ਕੇਸ ਸਟੱਡੀ ਦੇਖਦੇ ਹਾਂ, ਇੱਕ ਅਜਿਹਾ ਰਾਜਵੰਸ਼ ਜਿਸ ਨੇ ਇਹਨਾਂ ਸਾਰੀਆਂ ਰਣਨੀਤੀਆਂ ਵਿੱਚ ਮਹਾਰਤ ਹਾਸਲ ਕਰ ਲਈ ਸੀ। ਗੱਲ ਕਰਦੇ ਹਾਂ ਸ਼ਕਤੀਸ਼ਾਲੀ ਚੋਲ ਵੰਸ਼ ਦੀ।
ਚੋਲਾਂ ਦੀ ਕਹਾਣੀ ਉਦੋਂ ਸ਼ੁਰੂ ਹੋਈ ਜਦੋਂ 9ਵੀਂ ਸਦੀ ਵਿੱਚ ਵਿਜਯਾਲਯਾ ਨਾਂ ਦੇ ਰਾਜੇ ਨੇ ਕਾਵੇਰੀ ਡੈਲਟਾ ਤੇ ਕਬਜ਼ਾ ਕੀਤਾ। ਪਰ ਅਸਲੀ ਪਾਵਰ ਆਈ ਰਾਜਾ ਰਾਜ ਪਹਿਲੇ ਦੇ ਸਮੇਂ, ਜਿਸ ਨੇ ਸਾਮਰਾਜ ਨੂੰ ਬਹੁਤ ਫੈਲਾਇਆ। ਤੇ ਫਿਰ ਉਸ ਦੇ ਬੇਟੇ ਰਾਜਿੰਦਰ ਪਹਿਲੇ ਨੇ ਤਾਂ ਕਮਾਲ ਹੀ ਕਰ ਦਿੱਤੀ। ਉਸ ਨੇ ਗੰਗਾ ਘਾਟੀ, ਸ਼੍ਰੀਲੰਕਾ ਤੇ ਇੱਥੋਂ ਤੱਕ ਕਿ ਸਾਊਥ ਈਸਟ ਏਸ਼ੀਆ ਤੱਕ ਹਮਲੇ ਕੀਤੇ ਤੇ ਇਸ ਲਈ ਇੱਕ ਨੇਵੀ ਯਾਨੀ ਜਲ ਸੈਨਾ ਵੀ ਬਣਾਈ।
ਚੋਲ ਸਿਰਫ ਲੜਾਈ ਵਿੱਚ ਹੀ ਮਾਹਿਰ ਨਹੀਂ ਸੀ, ਉਹਨਾਂ ਦਾ ਐਡਮਿਨਿਸਟ੍ਰੇਸ਼ਨ ਯਾਨੀ ਰਾਜ ਚਲਾਉਣ ਦਾ ਤਰੀਕਾ ਵੀ ਬਹੁਤ ਐਡਵਾਂਸ ਸੀ। ਖਾਸ ਕਰਕੇ ਉਹਨਾਂ ਦੀਆਂ ਸਭਾਵਾਂ, ਮਤਲਬ ਕਮੇਟੀਆਂ। ਤਾਂ ਸਵਾਲ ਇਹ ਹੈ ਕਿ ਇੰਨੀਆਂ ਜ਼ਰੂਰੀ ਕਮੇਟੀਆਂ ਦੇ ਮੈਂਬਰ ਬਣਦੇ ਕਿਵੇਂ ਸੀ? ਉਹਨਾਂ ਨੂੰ ਚੁਣਿਆ ਕਿਵੇਂ ਜਾਂਦਾ ਸੀ?
ਇਸ ਦਾ ਜਵਾਬ ਮਿਲਦਾ ਹੈ ਉੱਤਰਮੇਰੂਰ ਦੇ ਸ਼ਿਲਾਲੇਖਾਂ ਤੋਂ, ਤੇ ਜਵਾਬ ਬਹੁਤ ਹੀ ਦਿਲਚਸਪ ਹੈ। ਉਹ ਇੱਕ ਲਾਟਰੀ ਸਿਸਟਮ ਵਰਤਦੇ ਸੀ। ਸੋਚੋ, ਜੋ ਵੀ ਲੋਕ ਐਲੀਜੀਬਲ ਹੁੰਦੇ ਸੀ, ਉਹਨਾਂ ਦੇ ਨਾਮ ਤਾੜ ਦੇ ਪੱਤਿਆਂ ਦੀਆਂ ਛੋਟੀਆਂ-ਛੋਟੀਆਂ ਪਰਚੀਆਂ ਤੇ ਲਿਖੇ ਜਾਂਦੇ ਸੀ। ਫਿਰ ਇਹ ਸਾਰੀਆਂ ਪਰਚੀਆਂ ਇੱਕ ਮਿੱਟੀ ਦੇ ਘੜੇ ਵਿੱਚ ਪਾ ਦਿੱਤੀਆਂ ਜਾਂਦੀਆਂ ਤੇ ਫਿਰ ਇੱਕ ਛੋਟੇ ਬੱਚੇ ਨੂੰ ਬੁਲਾਇਆ ਜਾਂਦਾ ਸੀ ਕਿ ਉਹ ਹਰ ਕਮੇਟੀ ਲਈ ਇੱਕ-ਇੱਕ ਪਰਚੀ ਕੱਢੇ। ਕਿੰਨਾ ਅਨੋਖਾ ਤੇ ਆਰਗੇਨਾਈਜ਼ਡ ਤਰੀਕਾ ਸੀ, ਹੈ ਨਾ?
ਪਰ ਰੁਕੋ, ਇਸ ਲਾਟਰੀ ਵਿੱਚ ਹਿੱਸਾ ਲੈਣਾ ਇੰਨਾ ਸੌਖਾ ਨਹੀਂ ਸੀ। ਮੈਂਬਰ ਬਣਨ ਲਈ ਸ਼ਰਤਾਂ ਬਹੁਤ ਸਖਤ ਸਨ। ਤੁਹਾਡੇ ਕੋਲ ਆਪਣੀ ਜ਼ਮੀਨ ਹੋਣੀ ਚਾਹੀਦੀ ਹੈ ਜਿਸ ਤੋਂ ਟੈਕਸ ਜਾਂਦਾ ਹੋਵੇ। ਆਪਣਾ ਘਰ ਹੋਣਾ ਚਾਹੀਦਾ ਹੈ। ਉਮਰ 35 ਤੋਂ 70 ਸਾਲ ਦੇ ਵਿਚਕਾਰ ਹੋਣੀ ਚਾਹੀਦੀ ਹੈ। ਵੇਦਾਂ ਦਾ ਗਿਆਨ ਹੋਣਾ ਚਾਹੀਦਾ ਹੈ। ਤੁਸੀਂ ਇਮਾਨਦਾਰ ਹੋਣੇ ਚਾਹੀਦੇ ਹੋ। ਤੇ ਇੱਕ ਸ਼ਰਤ ਹੋਰ ਕਿ ਪਿਛਲੇ 3 ਸਾਲਾਂ ਵਿੱਚ ਤੁਸੀਂ ਕਿਸੇ ਕਮੇਟੀ ਦੇ ਮੈਂਬਰ ਨਾ ਰਹੇ ਹੋਵੋ। ਇਸ ਤੋਂ ਪਤਾ ਲੱਗਦਾ ਹੈ ਕਿ ਚੋਲ ਸ਼ਾਸਨ ਕਿੰਨਾ ਨਿਯਮਾਂ ਨਾਲ ਚੱਲਦਾ ਸੀ।
ਅੱਛਾ, ਹੁਣ ਤੱਕ ਅਸੀਂ ਰਾਜਿਆਂ ਦੀ, ਉਹਨਾਂ ਦੀਆਂ ਲੜਾਈਆਂ ਦੀ ਤੇ ਉਹਨਾਂ ਦੇ ਰਾਜ ਪ੍ਰਬੰਧ ਦੀ ਗੱਲ ਕੀਤੀ ਹੈ। ਪਰ ਆਮ ਆਦਮੀ ਦੀ ਜ਼ਿੰਦਗੀ ਕਿਵੇਂ ਦੀ ਸੀ? ਉਸ ਦੀ ਦੁਨੀਆ ਕਿਹੋ ਜਿਹੀ ਸੀ? ਚਲੋ, ਹੁਣ ਇੱਕ ਝਾਤ ਉਸ ਪਾਸੇ ਵੀ ਮਾਰਦੇ ਹਾਂ।
12ਵੀਂ ਸਦੀ ਦੀ ਇੱਕ ਤਾਮਿਲ ਕਿਤਾਬ ਹੈ ਪੇਰੀਆ ਪੁਰਾਣਮ। ਇਹ ਸਾਨੂੰ ਰਾਜਿਆਂ ਦੀ ਚਮਕ-ਦਮਕ ਵਾਲੀ ਦੁਨੀਆ ਤੋਂ ਬਿਲਕੁਲ ਵੱਖਰੀ ਇੱਕ ਤਸਵੀਰ ਦਿਖਾਉਂਦੀ ਹੈ। ਇਹ ਇੱਕ ਛੋਟੇ ਜਿਹੇ ਪਿੰਡ ਦਾ ਜ਼ਿਕਰ ਕਰਦੀ ਹੈ ਜਿੱਥੇ ਖੇਤਾਂ ਵਿੱਚ ਕੰਮ ਕਰਨ ਵਾਲੇ ਮਜ਼ਦੂਰ ਰਹਿੰਦੇ ਸੀ, ਉਹਨਾਂ ਦੀਆਂ ਛੋਟੀਆਂ-ਛੋਟੀਆਂ ਝੌਂਪੜੀਆਂ ਸੀ ਤੇ ਗੂੜ੍ਹੇ ਰੰਗ ਦੇ ਬੱਚੇ ਜਿਨ੍ਹਾਂ ਨੇ ਕਾਲੇ ਲੋਹੇ ਦੇ ਕੜੇ ਪਾਏ ਹੋਏ ਸੀ, ਕਤੂਰੀਆਂ ਨੂੰ ਚੁੱਕ ਕੇ ਖੇਡਦੇ ਫਿਰਦੇ ਸੀ।
ਤੇ ਇਹੀ ਗੱਲ ਸਾਨੂੰ ਇੱਕ ਆਖਰੀ ਸਵਾਲ ਤੇ ਲਿਆ ਕੇ ਖੜ੍ਹਾ ਕਰ ਦਿੰਦੀ ਹੈ। ਸੋਚ ਕੇ ਦੇਖੋ, ਇੱਕੋ ਹੀ ਰਾਜ ਦੇ ਅੰਦਰ ਇੱਕ ਪਾਸੇ ਤਾਂ ਮਹਾਰਾਜਾ ਦੀ ਰਾਜ ਵਰਗੇ ਵੱਡੇ-ਵੱਡੇ ਟਾਈਟਲ ਵਾਲੇ ਰਾਜੇ ਸੀ ਤੇ ਦੂਜੇ ਪਾਸੇ ਝੌਂਪੜੀਆਂ ਵਿੱਚ ਰਹਿਣ ਵਾਲੇ ਇਹ ਖੇਤ ਮਜ਼ਦੂਰ। ਇਹਨਾਂ ਦੋਵਾਂ ਦੀ ਦੁਨੀਆ ਵਿੱਚ ਕਿੰਨਾ ਜ਼ਮੀਨ ਅਸਮਾਨ ਦਾ ਫਰਕ ਹੋਵੇਗਾ। ਇਹ ਸਵਾਲ ਸਾਨੂੰ ਯਾਦ ਦਿਵਾਉਂਦਾ ਹੈ ਕਿ ਰਾਜਿਆਂ ਤੇ ਸਾਮਰਾਜਾਂ ਦੀਆਂ ਵੱਡੀਆਂ-ਵੱਡੀਆਂ ਕਹਾਣੀਆਂ ਦੇ ਪਿੱਛੇ ਆਮ ਲੋਕਾਂ ਦੀਆਂ ਕਿੰਨੀਆਂ ਹੀ ਵੱਖਰੀਆਂ ਤੇ ਅਣਕਹੀਆਂ ਕਹਾਣੀਆਂ ਛੁਪੀਆਂ ਹੁੰਦੀਆਂ ਹਨ।